ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਅਸੀਂ ਅੱਜ ਪਹੁੰਚੇ ਹਾਂ ਜੀ ਪਿੰਡ ਔਜਲਾ ਢੱਕ, ਜ਼ਿਲ੍ਹਾ ਜਲੰਧਰ, ਤੇ ਆਪਣੇ ਵੀਰ ਗੁਲਾਬਦੀਨ ਜੀ ਨੇ ਬੇਨਤੀ ਕੀਤੀ ਸੀ Shri Guru Nanak Dev Ji Italy Trust Italy ਵਾਲਿਆਂ ਨੂੰ ਕਿ ਇਹਨਾਂ ਨੂੰ ਇਲਾਜ ਵਾਸਤੇ ਮਦਦ ਦੀ ਲੋੜ ਹੈ। ਇਹਨਾਂ ਦੇ ਸਰੀਰ ਤੇ ਸਾਰੇ ਤੋਂ ਧੱਫੜ ਤੇ ਗੁੰਮੀਆਂ ਜਿਹੀਆਂ ਨਿਕਲੀਆਂ ਹੋਈਆਂ ਨੇ, ਉਹਦੇ ਵਾਸਤੇ ਇਹਨਾਂ ਨੂੰ ਕਾਫੀ ਇਲਾਜ ਦੀ ਲੋੜ ਸੀ ਤੇ ਇਹਨਾਂ ਦੀ ਵਾਈਫ ਨੂੰ, ਬੱਚਿਆਂ ਨੂੰ ਵੀ ਬਹੁਤ ਜ਼ਰੂਰਤ ਸੀਗੀ। ਇਹ ਧੁੱਪ ਦੇ ਵਿੱਚ ਕੰਮ ਨਹੀਂ ਕਰ ਸਕਦੇ। ਜਦੋਂ ਕੰਮ ਕਰਦੇ ਇਹਨਾਂ ਧੱਫੜਾਂ ਦੇ ਵਿੱਚੋਂ, ਗੁੰਮੀਆਂ ਦੇ ਵਿੱਚੋਂ ਬਲੱਡ ਆਉਣ ਲੱਗ ਜਾਂਦਾ ਜੀ। ਤੇ ਇਹਨਾਂ ਨੇ ਬੇਨਤੀ ਕੀਤੀ ਸੀਗੀ ਟਰਸਟ ਨੂੰ ਤੇ ਅਸੀਂ ਅੱਜ ਇਹਨਾਂ ਨੂੰ ਭੇਜੀ ਹੋਈ ਸੇਵਾ ਜਿਹੜੀ ਆ ਪੱਚੀ ਹਜ਼ਾਰ ਰੁਪਇਆ ਦੇਣ ਆਏ ਆ ਜੀ। ਇਹ ਪੱਚੀ ਹਜ਼ਾਰ ਰੁਪਇਆ ਅਸੀਂ ਇਹਨਾਂ ਨੂੰ ਦੇ ਦਿੱਤਾ ਆ ਤੇ ਅਸੀਂ ਬਹੁਤ ਧੰਨਵਾਦੀ ਆ Shri Guru Nanak Dev Ji Italy Trust ਵਾਲਿਆਂ ਦੇ, ਜਿਨ੍ਹਾਂ ਨੇ ਆਪਣੇ ਖਜ਼ਾਨਿਆਂ ਦੇ ਵਿੱਚੋਂ ਇਹ ਮਾਇਆ ਭੇਜੀ ਹੈ। ਜਿੰਨੇ ਵੀ ਭੈਣ ਭਰਾ ਜਿਨ੍ਹਾਂ ਨੇ ਵੀ ਇਹ ਸੇਵਾ ਭੇਜੀ ਆ, ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਫਤਿਹ। ਜਿਹਨਾਂ ਭੈਣ ਭਰਾਵਾਂ ਨੇ ਸਾਡੀ ਹੈਲਪ ਕੀਤੀ ਆ, ਉਹਨਾਂ ਦੇ ਬਹੁਤ ਧੰਨਵਾਦ ਆ। ਅਸੀਂ ਸਾਡੇ ਦੁੱਖ ਇੰਨੇ ਆ, ਸਾਰੇ ਦੂਰ ਹੋ ਜਾਣ ਵਧੀਆ ਦਵਾਈ ਖਾ ਕੇ। ਇੰਨਾ ਖਰਚਾ ਦਿੱਤਾ ਜੀ ਸਾਨੂੰ ਪੱਚੀ ਹਜ਼ਾਰ ਰੁਪਈਆ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਫਤਿਹ।
ਬਹੁਤ ਧੰਨਵਾਦ ਪੱਚੀ ਹਜ਼ਾਰ ਰੁਪਏ ਪੁੱਛਿਆ ਭਾਜੀ ਨੇ, ਬਹੁਤ ਧੰਨਵਾਦ।
ਵਾਹਿਗੁਰੂ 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 ਵਾਹਿਗੁਰੂ।